ਸੀ ਬੰਦੇ ਵਿਆਹ ਤੋਂ ਬਾਅਦ ਸੁਧਰ ਜਾਂਦੇ ਆ।
ਠੀਕ ਹੈ ਨਾ? ਕਿੰਨਾ ਕੱਬਾ ਬੋਲਦਾ ਮੈਂ, ਤੈਨੂੰ ਪਤਾ ਵਾ ਮੇਰਾ।
ਕੀ ਕੱਬਾ ਬੋਲ ਲੇਗਾ?
ਮੈਂ ਕੱਬਾ ਸੁਭਾਅ ਚੱਕੀ ਫਿਰਦਾ, ਤੈਨੂੰ ਪਤਾ ਆ ਮੇਰਾ।
ਮੈਂ ਤੈਨੂੰ ਜੰਮਿਆ ਤੂੰ।
ਪੀਜ਼ਾ ਹੈ ਆ ਕੀ ਗੰਦ ਪਾਇਆ ਤੂੰ?
ਕੋਈ ਕੋਈ ਨੀ। ਮੁੱਕੀਆਂ ਨਾ ਖਾ ਲਿਆ, ਪੰਜ ਚਾਊਗਾ, ਛੇ ਚਾਊਗਾ ਇੱਥੇ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਪਤਾ ਦਿਨ ਕਿਵੇਂ ਦੇ ਆ ਗਏ ਆ। ਜੇ ਪੱਖਾ ਚਲਾਉਣੇ ਠੰਡ ਲੱਗਦੀ ਆ, ਜੇ ਰਜਾਈ ਲੈਨੇ ਗਰਮੀ। ਸਮਝੋ ਬਾਹਰ ਹੋਈ ਪਈ ਆ। ਉੱਤੋਂ ਹੁਣ ਗੋਰੇ ਜੇ ਹੋਣ ਲੱਗੇ ਸੀ, ਫੇਰ ਫੁੱਲ ਗਰਮੀ ਆ ਗਈ ਆ, ਫੇਰ ਕਾਲੀ ਹੋਏ ਨਾ। ਮੰਮੀ, ਤੂੰ ਸੁਣਿਆ ਸੀ ਬੰਦੇ ਵਿਆਹ ਤੋਂ ਬਾਅਦ ਸੁਧਰ ਜਾਂਦੇ ਆ, ਪਰ ਨਹੀਂ ਸੁਧਰਦੇ ਨਾ।
ਵਿਗੜਦੇ ਆ,
ਹੈਂ
ਸੁਧਰਨਾ ਕਿੱਥੇ ਆ?
ਢਿੱਡ ਕਿਵੇਂ ਵਧੇ ਇਹਨਾਂ ਦੇ?
ਅਗਲੇ ਸਿਆਣੇ ਕਹਿ ਦਿੰਦੇ ਨੱਥ ਪਾਉਣ ਵਾਲੀ ਆ ਜੂਗੀ, ਨੱਥ ਪਾਉਣ ਵਾਲੇ। ਇੱਥੇ ਤਾਂ ਨੱਥਾਂ ਖੁੱਲੀਆਂ ਹੋ ਜਾਂਦੀਆਂ, ਪਾਉਣੀ ਕਿੰਨੇ ਨੱਥ?
Don't angry me.
Don't angry me.
ਜਾਣਦੀ ਨਹੀਂ ਸੁਭਾਅ ਮੇਰੇ ਨੂੰ ਤੂੰ, ਠੀਕ ਹੈ ਨਾ?
ਕੀ
ਕਿੰਨਾ ਕੱਬਾ ਬੋਲਦਾ ਮੈਂ, ਤੈਨੂੰ ਪਤਾ ਵਾ ਮੇਰਾ।
ਕੀ ਕੱਬਾ ਬੋਲ ਲੇਗਾ?
ਮੈਂ ਕੱਬਾ ਸੁਭਾਅ ਚੱਕੀ ਫਿਰਦਾ, ਤੈਨੂੰ ਪਤਾ ਆ ਮੇਰਾ।
ਮੈਂ ਤੈਨੂੰ ਜੰਮਿਆ, ਤੂੰ ਨਹੀਂ ਮੈਨੂੰ ਜੰਮਿਆ।
ਜੰਮਿਆ ਭਲਾ ਤੂੰ ਹੀ ਆ ਮੈਨੂੰ।
ਆਹੋ,
ਤੂੰ ਵੇਲਾ ਤੇਰਾ ਕਿੰਨਾ ਕੱਬਾ ਸੁਭਾਅ ਤੇ ਮੇਰਾ ਕਿੰਨਾ ਕੱਬਾ ਸੁਭਾਅ ਹੋਊ, ਫਿਰ ਵੇਖ ਲਾ, ਫਿਰ ਲਾਲਾ ਹਿਸਾਬ ਇੱਥੋਂ ਹੀ ਕੈਲਕੂਲੇਸ਼ਨ ਮਾਰ ਕਾ
ਮਾਰੀ ਆ।
ਮਾਰੀ ਇੱਥੇ ਤੂੰ ਕੈਲਕੂਲੇਸ਼ਨ ਵੱਡੀ।
ਸਵੇਰੇ ਅੰਦਰ ਨੂੰ ਕਿਵੇਂ ਗਿਆ ਸੀ?
ਵਾਹ, ਜਨਰੇਟਰ ਵੀ ਨਾ ਆਨ ਹੋਵੇ ਨਾ ਮੈਂ ਹੋਵਾਂ ਤੇ ਸਾਰੇ ਕੰਮ ਹੀ ਖੜ
ਕਿੰਨੇ ਸਟਾਰਟ ਕੀਤਾ ਮੰਮੀ ਜਨਰੇਟਰ?
ਸਟਾਰਟ ਕੀਤਾ
ਜਾਣ,
ਕਿੰਨੇ ਕੀਤਾ ਸਟਾਰਟ?
ਸੀਗਾ, ਸਾਰਾ ਕੁਝ ਕਰਕੇ ਹੀ ਗਏ ਆ।
ਸਾਰੇ ਕੰਮ ਹੀ ਖੜ ਜਾਣ, ਨਾ ਮੈਂ ਘਰੇ ਹੋਵਾਂ।
ਇਹ ਸਾਲਾ ਇੱਕ ਹੱਥ ਨਾਲ ਦੂਜਾ ਹੱਥ ਵੀ ਲਾ ਲਿਆ ਕਰ। ਆ ਬਾਈ, ਦੂਜਾ ਹੱਥ ਕਦੋਂ ਨਹੀਂ ਲਾਉਂਦਾ ਏ? ਹੈਂ, ਓਏ ਹੁਣ ਲਾਇਆ ਅੱਜ।
ਇਹ ਗਿੱਜਾ ਹੀ ਹੋਣਾ ਭਰਾਵਾ।
ਪੁੱਠਾ ਹੀ ਖਾਂਦਾ। ਤੇਰੀ ਘਰ ਦੀ ਰੋਟੀ ਕਿਵੇਂ ਦੇ ਦਿੰਦੀ ਤੈਨੂੰ?
ਅਗਲਾ
ਉਹਨੂੰ ਤਾਂ ਮੱਛੀ ਖਵਾਉਣਾ ਹੈਂ। ਸਾਲਾ ਢਿੱਡ ਕੇ ਖੂਹ ਕਿੱਡੀ ਨੀਤ ਪਾਈ ਆ ਵਿੱਚ, ਮੂੰਹ ਚ ਪਾ ਲਓ ਸਾਰਾ ਹੀ ਪੀਜ਼ਾ। ਹੈਂ, ਆ ਕੀ ਗੰਦ ਪਾਇਆ ਤੂੰ? ਤੂੰ ਖਾਈ ਜਾਨਾ।
ਸੌਸ ਖਾਣੀ ਹੋਵੇ ਕਿਸੇ ਨੇ, ਵਧੀਆ ਲੱਗਦੀ ਸੌਸ।
ਇਹ ਪਾਪਾ ਕਿਤੇ ਮਿਰਚਾਂ ਮਿਰਚਾਂ ਕਰੀ ਜਾਂਦਾ ਇਹ ਕਦੋਂ ਦਾ?
ਨਹੀਂ ਨਹੀਂ, ਇਹ ਤਾਂ ਪਾਈ ਨਹੀਂ ਹਲੇ ਪਾਉਣ ਦੀ। ਵੀਰੇ ਮੈਂ ਕਵਰ ਨਹੀਂ ਪਾਇਆ, ਤੂੰ ਸੇਫਟੀ ਪ੍ਰੋਡਕਟ ਗੱਲ ਕਰ ਰਿਹਾ, ਠੀਕ ਹੈ ਨਾ? ਆ ਲਿਆ ਮਾਰ ਖਾਂ ਇਧਰ ਮਾਰ ਵਿੱਚ ਤੂੰ।
ਉਹ ਇਹਦਾ ਟੁੱਟਾ ਹੀ ਪਿਆ ਪਹਿਲਾਂ ਹੀ।
ਨਹੀਂ ਨਹੀਂ, ਵੈਸੇ ਸੋਹਣਾ ਉਹ।
ਰਹਿਣ ਦੇ।
ਕਿਉਂ ਕਿਉਂ ਵੇ ਇਹਨੂੰ ਕਹਿੰਦੇ ਹੌਸਲੇ ਕਾ ਟੁੱਟਿਆਂ ਨੂੰ ਕੀ ਤੋੜੇਂਗੀ ਕਾ ਦੱਸ ਵੇ। ਆੜਾ ਤੇਰਾ ਭਲਾ ਜੇ ਜੋੜਦੇ ਨੂੰ ਵੱਡੇ ਨੂੰ ਸੰਗਾਂ ਆਈਆਂ, ਸੁਣ ਲਿਆ ਜੇ?
ਇਹ ਤਾਂ ਇਹ ਤਾਂ ਐਵੇਂ ਐਵੇਂ ਨਹੀਂ ਕਰ ਸਕਦਾ।
ਹਾਂ,
ਇਹ ਵੀ ਕਰਕੇ ਵਿਖਾ।
ਵਿਖਾ ਕਰਕੇ, ਆਪਦੇ ਹੱਥਾਂ ਨਾਲ ਕਰਕੇ ਵਿਖਾ।
ਆਪਦਾ ਹੱਥ ਕਰਕੇ ਆਇਆ ਵਿਖਾ ਦੀ।
ਉਹ ਵੇ ਹਵਾ ਪਾੜਤੀ ਇਹਨੇ, ਵੇਖਿਆ ਇਹਨੇ ਹਵਾ ਪਾੜਤੀ।
ਇਹ ਉਹ ਗੁਰਤ ਆਕਰਸ਼ਣ ਜਿਹਾ ਨਹੀਂ ਹੁੰਦਾ, ਉਹ ਫੇਲ ਕਰ ਦਿੰਦਾ ਏ। ਇਹਦੇ ਤੇ ਗ੍ਰੈਵਿਟੀ ਨਹੀਂ ਕੰਮ ਕਰਦੀ।
ਬਾਈ ਨਿਊਟਨ ਦੇ ਲਾਅ ਫੇਲ ਕੀਤੇ ਹੋਏ ਵੀਰ ਨੇ ਸਾਡੇ ਨੇ। ਕਿਉਂ ਇਹ ਕੀ ਹੋ ਰਿਹਾ ਹੈ?
ਇਹ ਸਵਾਹ ਦਾ ਕੰਮ ਹੋ ਰਿਹਾ, ਤੁਸੀਂ ਪਾ ਕੇ ਬੂਟ ਟੌਰ ਨਾਲ ਬੈਠੀਆਂ ਜੇ।
ਬੈਠੀਆਂ ਨੀ, ਦਾਣਾ ਪਾਉਣੀਆਂ।
ਸਵਾਹ ਦਾਣਾ ਪਾਉਣੀ ਐ, ਐਵੇਂ ਦਾਣੇ 'ਚ ਹੱਥ ਮਾਰੀ ਜਾਣੀ ਆ ਤੁਸੀਂ ਤਾਂ।
ਸਵੇਰੇ ਪੰਜ ਹੀ ਚੌਗਾ।
ਕੋਈ ਕੋਈ ਨੀ। ਮੁੱਕੀਆਂ ਨਾ ਖਾ ਲਿਆ, ਪੰਜ ਚੌਗਾ, ਛੇ ਚੌਗਾ ਇੱਥੇ।
ਮੈਂ ਉੱਠਣਾ ਹੀ ਨਹੀਂ ਸਵੇਰੇ।
ਆ ਉੱਠਣਾ ਨਹੀਂ ਇੱਥੇ, ਕੰਮ ਧੰਦਾ ਨਹੀਂ ਕੋਈ ਤੁਹਾਨੂੰ। ਨਾ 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 ਨਾ। ਰਹਿਣ ਦੇ ਚੋਲੀਆਂ ਤਾਂ ਤੁਸੀਂ ਚੋਦ ਨਾ ਮੈਂ ਕੋਈ ਨਹੀਂ। ਉਹ ਚਨਾ ਚੋਦਨਾ ਚੋਦਨਾ। ਲੈ ਆ ਵੇਖ ਟਿੱਡੀ ਜੀ ਦੇ ਮੂੰਹ ਤੋਂ ਹਰਲੀਨ ਦੇ ਮੂੰਹ ਤੇ ਆਟਾ ਮਾਰ, ਇਹਦੇ ਦਾਣਾ ਮਾਰ ਮੂੰਹ ਤੇ ਮਾਰ ਦੇ। ਲੈ ਉਹ ਮੂੰਹ ਲਗਾਈ ਜਾਂਦੀ, ਮਾਰ ਦੇ।
ਹਾਂਜੀ ਗਾਇਸ, ਤੁਸੀਂ ਦੇਖ ਹੀ ਲਿਓ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।